ਸੰਵਿਧਾਨ ਦੇ ਅਨੁਸਾਰ ਇਸ ਭਾਰਤ ਵਿੱਚ ਹਰ ਇੱਕ ਇਨਸਾਨ ਨੂੰ, ਹਰ ਇੱਕ ਧਰਮ ਨੂੰ ਬਰਾਬਰ ਦਾ ਅਧਿਕਾਰ ਹੈ। ਇਸ ਟਾਈਮ ਸਾਰਾ ਦੇਸ਼ ਇਕਜੁੱਟ ਹੈਗਾ ਜੀ, ਔਰ ਸਾਰਾ ਦੇਸ਼ ਜਿਸ ਵੇ ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦਿੱਤੀ ਸੀ ਕਿ ਵੀ ਮੁੱਖ ਮੰਤਰੀ ਜਾਂ ਦਿੱਲੀ ਕੋਈ ਟ੍ਰੇਨਾਂ 'ਚ ਨਾ ਜਾਓ, ਕੋਈ ਟ੍ਰੇਨ ਰੁਕੀਆਂ? ਕੋਈ ਲੋਕੀ ਜਾ ਰਹੇ, ਜਾ ਰਹੇ।
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਜੀ, ਸਾਰੇ ਰਲ ਮਿਲ ਕੇ ਤਿਰੰਗਾ ਝੰਡਾ ਲਹਿਰਾਓ, ਆਪਣਾ 15 ਅਗਸਤ ਆਜ਼ਾਦੀ ਦਾ ਦਿਨ ਵਧੀਆ ਮਨਾਓ।
ਵੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡਾ ਜਿਹੜਾ ਭਾਈਚਾਰਾ ਕਾਇਮ ਰਵੇ। ਜੈ ਹਿੰਦ, ਜੈ ਭਾਰਤ।
ਹਰੇਕ ਬੱਚੇ ਤੋਂ ਲੈ ਕੇ ਬੜੇ ਦੇ ਹੱਥ ਦੇ ਵਿੱਚ ਤੁਹਾਨੂੰ ਤਿਰੰਗਾ ਝੰਡਾ ਦਿਖਾਈ ਦੇਗਾ ਔਰ ਇਹ ਸੰਦੇਸ਼ ਹੈ ਕਿ ਭਾਰਤ ਦੇ ਨਾਲ ਪਿਆਰ ਕਰਨ ਵਾਲੇ ਬੱਚੇ, ਬਜ਼ੁਰਗ, ਨੌਜਵਾਨ ਅੱਜ ਇਹ ਸੰਦੇਸ਼ ਦੇ ਰਹੇ ਨੇ ਕਿ ਭਾਰਤ ਧਰਮ ਨਿਰਪੇਖ ਦੇਸ਼ ਤਾਂ ਹੈ ਹੀ, ਬਲਕਿ ਇਕਜੁੱਟ ਵੀ ਹੈ। ਸ਼ਿਵ ਸੈਨਾ ਭਾਰਤ ਵੰਸ਼ੀ ਵੱਲੋਂ 15 ਅਗਸਤ ਦੇ ਮੌਕੇ ਦੇ ਉੱਤੇ ਤਿਰੰਗਾ ਝੰਡਾ ਲਹਿਰਾਇਆ ਗਿਆ, ਬੰਦੇ ਮਾਤਰਮ ਦੇ ਨਾਰੇ ਲਗਾਏ ਗਏ ਨੇ ਔਰ ਨਾਲ ਹੀ ਦੇਸ਼ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਮੁਬਾਰਕਬਾਦ ਦਿੱਤੀ ਗਈ ਹੈ। ਗੱਲਬਾਤ ਕਰ ਲੈਂਦੇ ਆ। ਸਰ, ਸੁਤੰਤਰਤਾ ਦਿਵਸ ਮੌਕੇ ਝੰਡਾ ਲਹਿਰਾ ਦਿੱਤਾ ਗਿਆ ਹੈਗਾ, ਆਜ਼ਾਦੀ ਦਾ ਦਿਹਾੜਾ ਹੈਗਾ, 78 ਸਾਲ ਹੋ ਗਏ, 79ਵੇਂ ਚ ਅਸੀਂ ਪ੍ਰਵੇਸ਼ ਕਰ ਗਏ। ਕੀ ਲੱਗਦਾ ਕਿ ਵਾਕਈ ਦੇਸ਼ ਆਜ਼ਾਦ ਹੋ ਗਿਆ ਜਾਂ ਹਲੇ ਵੀ ਕੁਝ ਕਮੀਆਂ ਹੈਗੀਆਂ?
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਯੋਗੇਸ਼ ਬਖਸ਼ੀ, ਸ਼ਿਵ ਸੈਨਾ ਭਾਰਤ ਵੰਸ਼ੀ ਤੋਂ। ਅੱਜ ਅਸੀਂ ਸਾਰੇ ਸ਼ਿਵ ਸੈਨਾ ਭਾਰਤ ਵੰਸ਼ੀਆਂ ਦੀ ਟੀਮ ਨੇ ਸਾਡੇ ਨੇ ਉਹਦੇ ਨਾਲ ਮਿਲ ਕੇ ਅਸੀਂ ਚੰਦਨ ਨਗਰ ਵਿੱਚ ਰਾਸ਼ਟਰੀ ਕਲਾ ਉਹਨਾਂ ਅਸੀਂ ਮਨਾਇਆ ਵਾ ਕਿ ਸਾਡਾ ਭਾਰਤ ਦੇਸ਼ ਜੇ ਸੁਤੰਤਰ ਆਜ਼ਾਦ ਹੋਇਆ ਵਾ ਤੇ ਤਦੇ ਆਪਾਂ ਆਜ਼ਾਦੀ ਮਨਾ ਰਹੇ ਹਾਂ ਜੀ, ਕਿਉਂਕਿ ਸੰਵਿਧਾਨ ਦੇ ਅਨੁਸਾਰ ਇਸ ਭਾਰਤ ਵਿੱਚ ਹਰ ਇੱਕ ਇਨਸਾਨ ਨੂੰ, ਹਰ ਇੱਕ ਧਰਮ ਨੂੰ ਬਰਾਬਰ ਦਾ ਅਧਿਕਾਰ ਹੈ। ਕੁਛ ਲੋਕ ਜਿਨ੍ਹਾਂ ਨੂੰ ਮਨ ਦੇ ਵਿੱਚ ਵਹਿਮ ਹੈਗੇ ਆ, ਜਿਹੜੇ ਸਾਡੇ ਦੇਸ਼ ਦੇ ਲੋਕ ਹੀ ਨਹੀਂ, ਉਹ ਦੇਸ਼ ਵਿਰੋਧੀ ਲੋਕ ਜਿਹੜੇ ਹੈਗੇ ਆ, ਉਹ ਕੁਛ ਲੋਕਾਂ ਦੇ ਮਨ 'ਚ ਵਹਿਮ ਹੈ ਕਿ ਸਾਡੇ ਦੇਸ਼ ਦਾ ਸੰਵਿਧਾਨ ਇੱਕੋ ਜਿਹਾ ਨਹੀਂ ਹੈਗਾ। ਲੇਕਿਨ ਜੇ ਸੰਵਿਧਾਨ ਪੜ੍ਹੋ ਤੁਸੀਂ, ਇਸ ਟਾਈਮ ਸਾਰੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਭ ਨੂੰ ਬਰਾਬਰ ਦਾ ਅਧਿਕਾਰ ਹੈ। ਬਰਾਬਰ ਦੇ ਸਾਰੇ ਲੋਕ ਜਿਹੜੇ ਹੈਗੇ ਆ ਇਸ ਟਾਈਮ ਸੁਤੰਤਰਤਾ ਦਿਵਸ ਮਨਾ ਰਹੇ ਆ, ਝੰਡਾ ਲਹਿਰਾ ਰਹੇ ਹੈਗੇ ਆ। ਸਾਡੀ ਬਾਰਡਰ ਵਿੱਚ ਫੌਜਾਂ, ਆਰਮੀ ਦੇ ਵਿੱਚ ਸਾਰੀ ਕੌਮਾਂ ਦੇ ਲੋਕ ਹੈਗੇ ਆ ਤੇ ਆਪਾਂ ਆਜ਼ਾਦ ਕਿਉਂ ਨਹੀਂ ਹੈਗੇ?
ਮੇਰਾ ਸਵਾਲ ਇਹ ਸੀਗਾ ਕਿ ਤੁਸੀਂ ਬਾਰ-ਬਾਰ, ਖਾਸ ਕਰਕੇ ਸ਼ਿਵ ਸੈਨਾ ਇੱਕ ਨਹੀਂ, ਮੈਂ ਕਈ ਗੁੱਟਾਂ ਦੇ ਨਾਮ ਨਹੀਂ ਲਊਂਗਾ ਇੱਥੇ, ਤੁਸੀਂ ਬਾਰ-ਬਾਰ ਆਰੋਪ ਲਗਾ ਦਿੰਦੇ ਹੋ ਕ੍ਰਾਈਮ ਹੈ, ਕ੍ਰਾਈਮ ਹੈ, ਸਾਨੂੰ ਧਮਕੀਆਂ ਆਉਂਦੀਆਂ, ਸਾਨੂੰ ਥ੍ਰੈਟਸ ਆਉਂਦੀਆਂ ਨੇ, ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਨਹੀਂ, ਦੇਖੋ, ਇਹ ਧਮਕੀਆਂ ਤਾਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਆਈਆਂ ਵਾ। ਧਮਕੀ ਤਾਂ ਆਪਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਆ ਰਹੀ ਹੈ ਇਸ ਟਾਈਮ ਵੀ ਬਾਹਰ ਪੰਨੂ ਬੈਠਾ ਜਿਹੜਾ ਵਾ। ਧਮਕੀਆਂ ਸਾਨੂੰ ਆਈਆਂ ਵਾ, ਸਾਡੇ ਰਾਸ਼ਟਰੀ ਕਾਰਿਆਲਿਆ ਦੇ ਉੱਪਰ ਬੰਬ ਫੈਂਕਿਆ ਗਿਆ ਵਾ, ਕੋਈ ਧਮਕੀ ਗਲਤ ਨਹੀਂ ਕਹਿ ਰਹੇ ਅਸੀਂ।
ਇਹਦਾ ਮਤਲਬ ਇਹ ਹੈ ਕਿ ਅੱਜ 15 ਅਗਸਤ ਦੇ ਮੌਕੇ ਅਗਰ ਤੁਸੀਂ ਇੱਕ ਸੰਦੇਸ਼ ਦੇਣਾ ਚਾਹੋ ਤਾਂ ਇਕਜੁੱਟਤਾ ਦਾ ਸੰਦੇਸ਼ ਤੁਹਾਡੇ ਵੱਲੋਂ ਪ੍ਰੋਪਰ ਜਾਏਗਾ ਜੀ?
ਬਿਲਕੁਲ ਜੀ ਬਿਲਕੁਲ। ਇਸ ਟਾਈਮ ਸਾਰਾ ਦੇਸ਼ ਇਕਜੁੱਟ ਹੈਗਾ ਜੀ। ਔਰ ਸਾਰਾ ਦੇਸ਼ ਜਿਸ ਵੇ ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦਿੱਤੀ ਸੀ ਕਿ ਵੀ ਮੁੱਖ ਮੰਤਰੀ ਜਾਂ ਦਿੱਲੀ ਕੋਈ ਟ੍ਰੇਨਾਂ 'ਚ ਨਾ ਜਾਓ, ਕੋਈ ਟ੍ਰੇਨ ਰੁਕੀਆਂ ਕੋਈ? ਲੋਕੀ ਜਾ ਰਹੇ ਜਾ ਰਹੇ। ਭਗਵੰਤ ਮਾਨ ਝੰਡਾ ਲਹਿਰਾ ਨਹੀਂ ਲਾ ਰਹੇ, ਅੱਜ ਝੰਡਾ ਲਹਿਰਾ ਨਹੀਂ ਲਾ ਰਹੇ। ਉਹਦੀ ਗਿੱਦੜ ਧਮਕੀ ਹੈਗੀ ਆ, ਮੈਂ ਉਹਦੇ ਮੂੰਹ ਤੇ ਚਪੇੜ ਪਈ ਆ, ਤੇ ਉਹਦੇ ਮੂੰਹ ਦੇ ਉੱਪਰ ਸਾਰਾ ਦੇਸ਼, ਸਾਰੇ ਧਰਮ ਮਿਲ ਕੇ ਇਸ ਤੋਂ ਅਸੀਂ ਮਨਾ ਰਹੇ ਆ, ਝੰਡਾ ਲਹਿਰਾ ਰਹੇ ਹੈਗੇ ਆ। ਔਰ ਇਹਨਾਂ ਦੇਸ਼ ਵਾਸੀਆਂ ਜਿਹੜੇ ਸਾਡੇ ਦੇਸ਼ ਵਾਸੀ, ਇਹ ਅਸੀਂ ਸੰਦੇਸ਼ ਦਿੰਦੇ ਆ, ਅਸੀਂ ਸਾਰੇ ਇਕਜੁੱਟ ਹੈਗੇ ਆ। ਜਿਹੜੇ ਦੇਸ਼ ਵਿਰੋਧੀ ਲੋਕ ਹੈਗੇ ਆ, ਉਹਨਾਂ ਦੇ ਮੂੰਹ 'ਤੇ ਚਪੇੜਾਂ ਪੈ ਰਹੀਆਂ ਔਰ ਜਿਹੜੇ ਅੱਤਵਾਦੀ ਲੋਕ ਆ, ਸਾਡੀ ਬਹਾਦਰ ਪੁਲਿਸ, ਸਾਡੀ ਏਜੰਸੀਆਂ ਉਹ ਫੜ ਕੇ ਜੇਲ੍ਹਾਂ 'ਚ ਪਾ ਰਹੀਆਂ।
ਬਿਲਕੁਲ, ਕਿਉਂਕਿ ਸੁਤੰਤਰਤਾ ਦਿਵਸ ਦਾ ਦਿਹਾੜਾ ਅੱਜ ਲਹਿਰਾਉਂਦੇ ਹੋਏ ਤਿਰੰਗੇ ਅੱਜ ਉਹਨਾਂ ਦੇਸ਼ ਦੇ ਦੁਸ਼ਮਣਾਂ ਨੂੰ ਦਿਖਾ ਰਹੇ ਨੇ ਕਿ ਇਹ ਲਹਿਰਾਉਂਦੇ ਹੋਏ ਝੰਡੇ ਤੁਹਾਨੂੰ ਖੁਦ ਦੱਸ ਦੇਣਗੇ ਕਿ ਭਾਰਤ ਦਾ ਬੱਚਾ ਬੱਚਾ, ਤੁਸੀਂ ਇੱਥੇ ਦੇਖੋ, ਹਰੇਕ ਬੱਚੇ ਤੋਂ ਲੈ ਕੇ ਬੜੇ ਦੇ ਹੱਥ ਦੇ ਵਿੱਚ ਤੁਹਾਨੂੰ ਤਿਰੰਗਾ ਝੰਡਾ ਦਿਖਾਈ ਦੇਗਾ। ਔਰ ਇਹ ਸੰਦੇਸ਼ ਹੈ ਕਿ ਭਾਰਤ ਦੇ ਨਾਲ ਪਿਆਰ ਕਰਨ ਵਾਲੇ ਬੱਚੇ, ਬਜ਼ੁਰਗ, ਨੌਜਵਾਨ ਅੱਜ ਇਹ ਸੰਦੇਸ਼ ਦੇ ਰਹੇ ਨੇ ਕਿ ਭਾਰਤ ਧਰਮ ਨਿਰਪੇਖ ਦੇਸ਼ ਤਾਂ ਹੈ ਹੀ, ਬਲਕਿ ਇਕਜੁੱਟ ਵੀ ਹੈ ਔਰ ਇਹ ਲਹਿਰਾਉਂਦੇ ਹੋਏ ਝੰਡੇ ਜਿਹੜੇ ਨੇ, ਇਹ ਸਾਫ਼ ਸਾਬਿਤ ਕਰ ਰਹੇ। ਬਖਸ਼ੀ ਜੀ, ਕੀ ਸੰਦੇਸ਼?
ਅੱਜ ਤੁਹਾਡੇ ਚੈਨਲ ਮਾਧਿਅਮ ਦੱਸਣਾ ਚਾਹੂੰਗਾ, ਅੱਜ ਇਹ ਸਾਬਤ ਹੋ ਗਿਆ ਜਿਹੜਾ ਗੁਰਪਤਵੰਤ ਸਿੰਘ ਪੰਨੂ ਧਮਕੀ ਦੇਣ ਦਾ ਵੀ ਝੰਡਾ ਨਹੀਂ ਲਹਿਰਾਉਣ ਦੇਣਾ ਜਾਂ ਉਹ ਨਹੀਂ ਕਰਨਾ, ਅੱਜ ਉਹਦੇ ਮੂੰਹ ਤੇ ਚਪੇੜ ਪਈ ਹੈ ਦੇਸ਼ ਦੇ ਲੋਕਾਂ ਦੇ ਉੱਪਰ। ਔਰ ਮੈਂ ਕਹੂੰਗਾ ਇਸ ਟਾਈਮ ਕੁਝ ਲੋਕ ਜਿਹੜੇ ਮੈਂ ਨਾਮ ਨਹੀਂ ਉਹ ਪਰ ਨਾਮ ਨਹੀਂ ਲਵਾਂਗਾ, ਉਹ ਲੋਕ ਕਹਿੰਦੇ ਸੀਗੇ ਵੀ ਅਸੀਂ 15 ਅਗਸਤ ਨੂੰ ਅਸੀਂ ਕਾਲਾ ਝੰਡਾ ਦਿਖਾਵਾਂਗੇ। ਮੈਂ ਸਰਕਾਰਾਂ ਅੱਗੇ ਔਰ ਸੈਂਟਰ ਸਰਕਾਰ ਅੱਗੇ ਔਰ ਪੰਜਾਬ ਸਰਕਾਰ ਅੱਗੇ ਬੇਨਤੀ ਕਰੂੰਗਾ, ਜਿਹੜੇ ਲੋਕ ਇਹ ਗਲਤ ਬਿਆਨ ਦਿੰਦੇ ਆ, ਸਾਡੇ ਦੇਸ਼ ਦੇ ਸੰਵਿਧਾਨ ਦੇ ਖਿਲਾਫ ਬੋਲਦੇ ਆ, ਸਾਡੇ ਦੇਸ਼ ਖਿਲਾਫ ਬੋਲਦੇ ਆ, ਉਹਨਾਂ ਉੱਪਰ ਕੜੀ ਕਾਰਵਾਈ ਕੀਤੀ ਜਾਵੇ ਤਾਂ ਕਿ ਦੇਸ਼ ਦੇ ਲੋਕਾਂ ਦੇ ਉੱਪਰ ਨੱਥ ਪਾਈ ਜਾਵੇ।
ਅੱਛਾ, ਦੇਸ਼ ਵਾਸੀਆਂ ਔਰ ਪੰਜਾਬ ਵਾਸੀਆਂ ਨੂੰ ਸੰਦੇਸ਼ ਅੱਜ ਸ਼ੁਭ ਦਿਹਾੜੇ ਤੇ?
ਪੰਜਾਬ ਵਾਸੀ ਦੇਵਾਂਗੇ, ਅੱਜ 15 ਅਗਸਤ ਦੀ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਧਰਮਾਂ ਨੂੰ ਬਹੁਤ ਵਧਾਈ ਹੋਵੇ। ਉਹ ਸਾਰੇ ਲੋਕ ਆਪਣੇ ਆਪਣੇ ਇਲਾਕਿਆਂ, ਸ਼ਹਿਰਾਂ ਵਿੱਚ ਤਿਰੰਗਾ ਲਹਿਰਾਉਣ, ਇਕਜੁੱਟ ਹੋ ਕੇ ਰਹਿ ਕੇ ਦੇਸ਼ ਤਾਕਤਾਂ ਨੂੰ ਠੋਕ ਕੇ ਜਵਾਬ ਦੇਣ।
ਬਿਲਕੁਲ ਠੋਕ ਕੇ ਜਵਾਬ ਦਿੱਤਾ ਜਾਏਗਾ। ਅੱਜ ਲਹਿਰਾਉਂਦੇ ਹੋਏ ਝੰਡੇ ਵਿਰੋਧੀਆਂ ਨੂੰ ਠੋਕ ਕੇ ਜਵਾਬ ਦੇ ਰਹੇ ਆ ਜੀ?
ਹਾਂਜੀ ਹਾਂਜੀ, ਬਹੁਤ ਦੇ ਰਹੇ ਜੀ ਠੋਕ ਕੇ ਜੀ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਜੀ, ਸਾਰੇ ਰਲ ਮਿਲ ਕੇ ਤਿਰੰਗਾ ਝੰਡਾ ਲਹਿਰਾਓ, ਆਪਣਾ 15 ਅਗਸਤ ਆਜ਼ਾਦੀ ਦਾ ਦਿਨ ਵਧੀਆ ਮਨਾਓ।
ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਸਾਡੀ ਟੀਮ ਵੱਲੋਂ, ਭਾਰਤ ਵੰਸ਼ੀ ਟੀਮ ਵੱਲੋਂ ਦੇਸ਼ ਵਾਸੀਆਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਪੰਜਾਬ ਦੇ ਸੀਐਮ ਸਾਹਿਬ ਨੂੰ ਵੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਸਾਡਾ ਜਿਹੜਾ ਭਾਈਚਾਰਾ ਕਾਇਮ ਰਹੇ। ਜੈ ਹਿੰਦ, ਜੈ ਭਾਰਤ।
ਤਾਂ ਸੰਦੇਸ਼ ਸਾਫ਼ ਹੈ ਕਿ ਭਾਰਤ ਇਕਜੁੱਟ ਸੀ ਔਰ ਇਕਜੁੱਟ ਹੈ। ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਸਾਰੇ ਦੇਸ਼ ਵਾਸੀਆਂ ਨੂੰ ਸੁਤੰਤਰ ਦਿਵਸ ਦਾ ਜਿਹੜਾ ਦਿਹਾੜਾ ਹੈ ਦਾ ਬਹੁਤ ਬਹੁਤ ਵਧਾਈਆਂ। ਤੇ ਆ ਜਿਹੜਾ ਸੁਤੰਤਰ ਦਿਵਸ ਅਸੀਂ ਮਨਾ ਰਹੇ ਹਾਂ, ਸਾਰੇ ਦੇਸ਼ ਵਾਸੀ ਬੜੇ ਪਿਆਰ ਨਾਲ ਮਨਾ ਰਹੇ ਨੇ ਤੇ ਅੱਗੇ ਵੀ ਮਨਾਉਣਗੇ। ਤੇ ਜਿਹੜੇ ਕੁਝ ਲੋਕ ਜਿਹੜੇ ਇਦਾਂ ਦੇ ਬਿਆਨ ਦਿੰਦੇ ਆ, ਗਲਤ ਬਿਆਨ, ਕਿ ਅਸੀਂ ਝੰਡਾ ਨਹੀਂ ਲਹਿਰਾਉਣ ਦੇਵਾਂਗੇ, ਮੈਂ ਤਾਂ ਸਰਕਾਰ ਅੱਗੇ ਇਹੀ ਬੇਨਤੀ ਕਰਾਂਗਾ ਕਿ ਉਹਨਾਂ ਦੇ ਨੱਥ ਪਾਈ ਜਾਵੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਕੁਲ, ਤਾਂ ਅੱਜ ਦੇ ਦਿਨ ਝੰਡੇ ਲਹਿਰਾ ਕੇ ਸੰਦੇਸ਼ ਦਿੱਤਾ ਦੇਸ਼ ਦੇ ਦੁਸ਼ਮਣਾਂ ਨੂੰ ਕਿ ਭਾਰਤ ਧਰਮ ਨਿਰਪੇਖ ਦੇਸ਼ ਤਾਂ ਹੈ ਹੀ, ਬਲਕਿ ਇਕਜੁੱਟਤਾ ਦੀ ਮਿਸਾਲ ਵੀ ਪੇਸ਼ ਕਰਦਾ ਹੋਇਆ ਨਜ਼ਰ ਆ ਰਿਹਾ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.